ਇਹ RSS ਦੇ ਅੰਡਰ ਹੋ ਕੇ ਚੱਲਿਆ।
ਪੰਜ ਵਾਰੀ ਮੁੱਖ ਮੰਤਰੀ ਉਹਨਾਂ ਨੇ ਬਣਾਇਆ।
ਉਹਨਾਂ ਨੇ ਬਣਾਇਆ। ਉਹਨਾਂ ਨੂੰ ਪਤਾ ਸੀ ਵੀ ਜੇ ਮੁੱਖ ਮੰਤਰੀ, ਤੇ ਉਹਨਾਂ ਕਿਹਾ ਜੇ ਮੁੱਖ ਮੰਤਰੀ ਬਣਨਾ ਹੀ ਨਾ, ਸੁਖਬੀਰ ਬਾਦਲ ਨੂੰ ਕਿਹਾ, ਤੇ ਚੁੱਪ ਕਰਕੇ ਸਾਡੇ ਕਹਿਣ ਤੇ ਚੱਲਦਾ ਰਹੇ। ਜੋ ਜੋ ਉਹ ਕਹਿੰਦੇ ਸੀ ਉਹੀ ਕੁਝ ਹੁੰਦਾ ਰਿਹਾ। ਜੇ ਸਰਸੇ ਵਾਲੇ ਨੂੰ ਨਹੀਂ ਫੜਨਾ, ਉਹਨਾਂ ਨੇ ਕਿਹਾ, ਜੇ ਸਰਸੇ ਵਾਲੇ ਨੂੰ ਮਾਫੀ ਦੇਣੀ ਸੀ, ਸੈਂਟਰ ਨੇ ਕਿਹਾ, ਮਾਫੀ ਦਿੱਤੀ। ਕਰੋੜਾਂ ਰੁਪਏ ਇਸ਼ਤਿਹਾਰਾਂ ਦੇ ਲਾਤੇ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ ਚੋਂ। ਜਦੋਂ ਸਿੱਖ ਕੌਮ ਵਿਰੋਧ ਹੋ ਗਈ, ਇੱਕ ਬੰਨੇ ਉਹ ਸਿੱਖਾਂ ਦੇ ਨਾਲ ਤਰੀਕੇ ਦੇ ਨਾਲ ਅਖਬਾਰਾਂ 'ਚ ਉਧਰ ਵੀ ਜ਼ੋਰ ਲਾ ਰਹੇ ਸੀਗੇ, ਉਧਰੋਂ ਵਿੱਚ ਬਗਾਵਤ ਵੀ ਖੜੀ ਕਰ ਰਹੇ ਸੀਗੇ ਏਜੰਸੀਆਂ ਜਿਹੜੀਆਂ, ਉਧਰੋਂ ਬਾਦਲਾਂ ਨੂੰ ਜਿਹੜਾ ਉਹਨਾਂ ਤੋਂ ਕੰਮ ਹੋ ਜਿਹਾ ਕਰਾਤੇ, ਉਧਰੋਂ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ। ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤੇ ਬਾਦਲਾਂ ਤੋਂ ਬਿਆਨ ਦਵਾ ਤੇ ਕਿਸਾਨ ਅੰਦੋਲਨ ਦੇ ਖਿਲਾਫ। ਵੇਖੋ ਕਿਵੇਂ ਕੀ ਚੱਕਰ ਚਲਾਇਆ। ਉਧਰੋਂ ਵੀ ਖਤਮ ਹੋ ਗਏ। ਅਕਾਲੀ ਜਿਹੜੇ ਕਿਸਾਨ ਅੰਦੋਲਨ ਸੀ, ਉਹ ਗਾਲਾਂ ਕੱਢਣ ਪੈ ਵੀ ਇਹ ਪਿੰਡਾਂ ਵੜਦੇ ਨਾ।
ਆਮ ਆਦਮੀ ਪਾਰਟੀ ਦੀ ਐਂਟਰੀ ਹੋ ਗਈ।
ਆਮ ਆਦਮੀ ਪਾਰਟੀ ਦੀ ਐਂਟਰੀ ਹੋ ਗਈ। ਆਮ ਆਦਮੀ ਪਾਰਟੀ ਨੂੰ ਐਂਟਰੀ ਇਸ ਕਰਕੇ ਹੋ ਗਈ ਵੀ ਸਿੱਖ ਜਿਹੜੇ ਆ ਉਹ ਦੂਜੀਆਂ ਪਾਰਟੀ ਨੂੰ ਵੋਟਾਂ ਨਹੀਂ ਪਾਣੀ ਚਾਹੁੰਦੇ ਸੀ। ਉਹਨਾਂ ਨੂੰ ਵੋਟਾਂ ਪਾਉਣ ਲਈ ਕੋਈ ਸਟਰੋਂਗ ਪਾਰਟੀ ਚਾਹੀਦੀ ਸੀ, ਜਿਹੜੀ ਗੱਲ ਕਰਦੀ ਸੀ ਅਸੀਂ ਨਿਰਪੱਖ ਹੋ ਕੇ ਚੱਲਾਂਗੇ, ਇਮਾਨਦਾਰ ਹਾਂ ਅਸੀਂ, ਅਸੀਂ ਕੱਟੜ ਇਮਾਨਦਾਰ ਹਾਂ।
ਇਮਾਨਦਾਰ ਹੈ। ਕੱਟੜ ਇਮਾਨਦਾਰ।
ਤੇ ਕੁਝ ਤਰੀਕੇ ਦੇ ਨਾਲ ਖਾੜਕੂ ਜਥੇਬੰਦੀਆਂ ਜਿਹੜੀਆਂ ਨੇ ਉਹ ਨਾਲ ਜੋੜ ਲਈਆਂ ਉਹਨਾਂ ਨੇ।
ਕਾਲਾ ਧਨ ਵਾਪਸ ਲੈ ਕੇ
ਖਾੜਕੂ ਜਥਿਆਂ ਬੰਦਿਆਂ ਦੇ ਜਿਹੜੇ ਕੁਝ ਬੰਦੇ ਪਹਿਲੋਂ ਸਰਕਾਰ ਨਾਲ ਮਿਲ ਚੁੱਕੇ ਸੀ, ਉਹਨਾਂ ਨੂੰ ਵਰਤਿਆ ਗਿਆ, ਉਹਨਾਂ ਦੇ ਘਰ ਕੇਜਰੀਵਾਲ ਰਿਹਾ।